4 ਸਟੈਪ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਜੇ ਤੁਸੀਂ ਉਹਨਾਂ ਨੂੰ ਸਹੀ ਤਰ੍ਹਾਂ ਫੋਲੋ ਕਰ ਲੈਂਦੇ ਤਾਂ ਤੁਹਾਡੇ ਸਟੋਰ ਜਾਂ ਬੁਟੀਕ ਦੀ ਜਿਹੜੀ ਸੇਲ ਆ ਉਹ ਡਬਲ ਟ੍ਰਿਪਲ ਹੋ ਸਕਦੀ ਹੈ। ਸੋ ਕੋਈ ਵੀ ਪੁਆਇੰਟ ਮਿਸ ਨਾ ਹੋ ਜਾਏ, ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ, ਹੋਰ ਵੀਡੀਓ ਲਈ ਫੋਲੋ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਨੰਬਰ 1, ਜਦੋਂ ਤੁਸੀਂ ਆਪਣੇ ਸਟੋਰ ਤੇ ਪਹੁੰਚਦੇ, ਸਭ ਤੋਂ ਪਹਿਲਾਂ ਰੱਬ ਦਾ ਨਾਮ ਲੈ ਕੇ ਇਹੀ ਸੋਚੋ ਕਿ ਅੱਜ ਤੁਸੀਂ ਕਿੰਨੀ ਸੇਲ ਕਰਨੀ ਹੈ। ਜਿੰਨੀ ਵੀ ਤੁਸੀਂ ਸੇਲ ਕਰਨੀ ਹੈ, ਪੇਪਰ ਤੇ ਲਿਖ ਲਓ ਤੇ ਇੱਕ ਪੋਜ਼ਿਟਿਵ ਆਪਣੇ ਅੰਦਰ ਵਾਈਬ ਲੈ ਕੇ ਆਓ। ਇੱਕ ਆਪਣਾ ਗੋਲ ਬਣਾ ਲਓ, ਕਿਉਂਕਿ ਤੁਹਾਡਾ ਗੋਲ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਮੰਨ ਲਓ ਇੱਥੋਂ ਲੁਧਿਆਣੇ ਜਾਣਾ ਘਰ ਤੋਂ, ਤਾਂ ਤੁਹਾਡੇ ਦਿਮਾਗ ਦੇ ਵਿੱਚ ਗੋਲ ਹੁੰਦਾ ਕਿ ਇਹ ਰੋਡ ਜਾਊਗਾ, ਇਦਾਂ ਜਾਵਾਂਗੇ ਆਪਾਂ ਉੱਥੋਂ ਤੱਕ। ਨੰਬਰ 2 ਤੇ ਤੁਸੀਂ ਇਹ ਚੈੱਕ ਕਰੋ ਕਿ ਅੱਜ 2 ਵਜੇ ਤੱਕ ਕਿੰਨੀ ਸੇਲ ਹੋਈ ਆ, ਤਾਂ ਉਹ ਦੇਖੋ ਕਿ ਤੁਹਾਡੀ ਕਿੰਨੀ ਸੇਲ ਹੋਈ ਹੈ, ਜਾਂ ਤੁਹਾਡੇ ਆਂਢ ਗੁਆਂਢ ਜੋ ਤੁਹਾਡੇ ਕੰਪੀਟੀਟਰਸ ਆ ਉਹਨਾਂ ਦੀ ਕਿੰਨੀ ਸੇਲ ਹੋਈ ਹੈ। ਜੇ ਉਹਨਾਂ ਦੀ ਤੁਹਾਡੇ ਤੋਂ ਵੱਧ ਸੇਲ ਆ, ਕਿਉਂਕਿ ਤੁਹਾਨੂੰ ਉਹਨਾਂ ਦੀ ਸੇਲ ਤਾਂ ਪਤਾ ਨਹੀਂ ਲੱਗੂ, ਪਰ ਤੁਹਾਨੂੰ ਇਹ ਤਾਂ ਪਤਾ ਲੱਗ ਸਕਦਾ ਕਿ ਉਹਨਾਂ ਕੋਲੇ ਕਿੰਨੇ ਕਸਟਮਰ ਗਏ ਤੇ ਕਿੰਨੇ ਕੱਪੜੇ ਲੈ ਕੇ ਗਏ। ਕਸਟਮਰ ਵੱਧ ਆਉਣ, ਤੁਸੀਂ ਨੈਕਸਟ ਡੇ ਲਈ ਹੋਰ ਅਟਰੈਕਟ ਕਰ ਸਕੋ। ਨੰਬਰ 3, 6 ਵਜੇ ਤੱਕ ਤੁਹਾਡਾ ਕੀ ਰਿਕਾਰਡ ਰਿਹਾ ਕਿ ਕਿੰਨੀ ਕੁ ਸੇਲ ਹੋ ਗਈ, ਕੀ ਕੀ ਰਿਹਾ, ਕਿੰਨੇ ਕਸਟਮਰ ਆਏ, ਕਿੰਨੇ ਵਾਪਸ ਗਏ, ਕਿੰਨੇ ਲੈ ਕੇ ਗਏ, ਸਾਰਾ ਉਹ ਰਿਕਾਰਡ ਬਣਾ ਕੇ ਰੱਖੋ। ਤੁਹਾਨੂੰ ਪਤਾ ਲੱਗ ਜਾਊਗਾ ਕਿ ਕਸਟਮਰ ਜੇ ਵਾਪਸ ਗਏ ਆ ਤਾਂ ਉਹ ਕਿਉਂ ਗਏ ਆ। ਨੰਬਰ 4, ਆਪਣੇ ਜਿਹੜੇ ਸੇਲਜ਼ਮੈਨ ਆ ਉਹਨਾਂ ਨਾਲ ਗੱਲ ਕਰੋ ਕਿ ਕਸਟਮਰ ਕਿੰਨੇ ਆਏ, ਕੀ ਡਿਮਾਂਡ ਕਰ ਰਹੇ ਸੀ, ਕਿੱਦਾਂ ਦੇ ਕੱਪੜੇ ਮੰਗ ਰਹੇ ਸੀ, ਜੇ ਉਹ ਵਾਪਸ ਗਏ ਤਾਂ ਕੀ ਰੀਜ਼ਨ ਰਿਹਾ, ਕਿਉਂ ਵਾਪਸ ਗਏ। ਨੰਬਰ 5, ਤੁਸੀਂ ਕਸਟਮਰ ਨਾਲ ਗੱਲ ਕਰੋ ਕਿ ਤੁਸੀਂ ਕਿੱਦਾਂ ਦੀ ਚੀਜ਼ ਚਾਹੁੰਦੇ, ਤੁਹਾਨੂੰ ਸਾਡੇ ਸੂਟ ਜਾਂ ਤੁਹਾਡਾ ਪ੍ਰੋਡਕਟ ਕਿੱਦਾਂ ਦਾ ਲੱਗਿਆ, ਕੀ ਅਸੀਂ ਇੰਪਰੂਵ ਕਰੀਏ। ਤੇ ਬੁਟੀਕ ਲਈ ਹੈਂਡ ਵਰਕ, ਮਸ਼ੀਨ ਵਰਕ ਦੇ ਸੂਟ ਹੋਲਸੇਲ ਪ੍ਰਾਈਸ ਤੇ ਲੈਣਾ ਚਾਹੁੰਦੇ ਤਾਂ ਤੁਸੀਂ Fanostyle ਦਾ ਸਟੋਰ ਵਿਜ਼ਿਟ ਕਰ ਸਕਦੇ ਹੋ ਜੀ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਂਪੁਰ ਦਾਖਾਂ, ਲੁਧਿਆਣਾ।